ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi fashion ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ part.2 ਕਰ ਰਹੇ ਹਾਂ ਜੀ ਸਲਵਾਰ ਦਾ। ਪਾਰਟ 1 ਮੈਂ ਪਾਤਾ ਸੀ। ਲਾਈਕ ਜ਼ਰੂਰ ਕਰ ਦਿਓ, ਦੇਖਣ ਤੋਂ ਬਾਅਦ ਅੱਗੇ ਵੀ ਸ਼ੇਅਰ ਕਰ ਦਿਓ, ਠੀਕ ਹੈ ਜੀ। ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸਿਰਫ 7-8 ਜਣੇ ਲਾਈਕ ਕਰਦੇ ਨੇ, ਬਾਕੀ ਦੇਖਦੇ ਸਭ ਨੇ, ਲਾਈਕ ਕੋਈ ਨਹੀਂ ਕਰਦਾ, ਠੀਕ ਹੈ ਜੀ। ਇਹ ਆਪਾਂ ਸਲਵਾਰ ਦੇਖੋ 24 ਇੰਚ ਦੀ ਬੈਲਟ ਰੱਖੀ ਸੀ। ਬੈਲਟ ਤੁਹਾਡੀ 24, 25, 30, 26, 27, 28, 29, 30 ਕਿੰਨੇ ਦੀ ਹੋਵੇ। ਮੈਨੂੰ ਇੱਕ ਮੈਸੇਜ ਆਇਆ ਸੀ ਵੀ 28 ਇੰਚ ਦੀ ਬੈਲਟ ਵਾਸਤੇ ਦੱਸੋ। ਧਿਆਨ ਨਾਲ ਸੁਣਿਆ ਕਰੋ ਜੀ ਵੀਡੀਓ ਦੇ ਵਿੱਚ। ਕਿੰਨੀ ਮਰਜ਼ੀ ਤੁਹਾਡੀ ਬੈਲਟ ਦੀ, ਠੀਕ ਹੈ, ਲੰਬਾਈ, ਮਤਲਬ ਕਿ ਚੌੜਾਈ ਲੰਬਾਈ ਜਿੰਨੀ ਵੀ ਹੈਗੀ ਹੈ ਤੁਸੀਂ ਰੱਖਦੇ ਹੋ ਉਨੀ ਰੱਖੋ, ਪਰ ਤਰੀਕਾ ਸੇਮ ਹੀ ਹੋਊਗਾ। ਇਹਨੂੰ ਕੱਪੜੇ ਨੂੰ ਮੈਂ ਪ੍ਰੈਸ ਕਰ ਲਿਆ ਕਿਉਂਕਿ ਇਹਦੇ ਵਿੱਚ ਵਲ ਸੀਗੇ। ਅਤੇ ਹੁਣ ਇਹਦੀ ਆਪਾਂ ਮਿਣਤੀ ਕਰਾਂਗੇ। ਮੈਂ ਰੱਖੀ ਹੈ ਦੇਖੋ ਆਪਦੀ ਬੈਲਟ 24 ਇੰਚ, ਠੀਕ ਹੈ, ਜਿਹੜੀ ਚੌੜਾਈ ਹੈਗੀ ਹੈ। ਤਾਂ ਤੁਸੀਂ, ਠੀਕ ਹੈ, ਇਹਨੂੰ ਉਨੇ ਇੰਚੀ, ਠੀਕ ਹੈ, ਕੱਟ ਕਰਨਾ ਇਹਨੂੰ। 2 ਇੰਚ ਮੈਂ 26 ਇੰਚ ਤੱਕ ਕੱਟ ਕਰੂੰਗੀ ਕਿਉਂਕਿ ਸਿਉਣਾ 'ਚ ਵੀ ਕੱਪੜਾ ਆਊਗਾ, ਠੀਕ ਹੈ। 26 ਇੰਚ ਕੱਪੜਾ ਤੁਸੀਂ ਉਤਾਰ ਲੈਣਾ। ਡਬਲ ਕੱਪੜਾ ਕੀਤਾ ਹੋਇਆ ਜੀ ਇਹ, ਠੀਕ ਹੈ, ਦੋ ਕੱਪੜੇ ਦੀਆਂ ਸਾਈਡ ਨੇ ਇਹ, ਠੀਕ ਹੈ ਜੀ। ਹੁਣ ਆਪਾਂ 7 ਇੰਚ, ਠੀਕ ਹੈ, ਇਹਨੂੰ ਇਸ ਤਰ੍ਹਾਂ ਮਿਣਾਂਗੇ ਰੱਖ ਕੇ, ਠੀਕ ਹੈ, ਕਿਉਂਕਿ 5 ਇੰਚ ਤੱਕ ਆਪਾਂ ਰੱਖਾਂਗੇ ਅਤੇ ਨੇਫਾ ਵੀ ਇਹਦਾ, ਠੀਕ ਹੈ, ਆਪਾਂ ਬਣਾਇਆ ਜਾਂਦਾ ਹੁੰਦਾ ਅਤੇ ਕੁਛ ਕੱਪੜਾ ਸੀਨ 'ਚ ਉੱਪਰ ਆ ਜਾਂਦਾ, ਠੀਕ ਹੈ। ਇਹਨੂੰ ਹੁਣ ਆਪਾਂ ਕੱਟ ਕਰ ਲਾਂਗੇ ਇਸ ਤਰੀਕੇ ਨਾਲ ਕੱਟ ਕਰ ਲੈਣਾ। ਇੱਕ ਪਾਸੇ ਦੇਖੋ ਅੱਧੇ ਕੁ ਇੰਚ ਦੀ ਆਪਣੀ ਸਿਉਣ ਹੁੰਦੀ ਹੈਗੀ, ਉਹਦਾ ਮੈਂ ਨਿਸ਼ਾਨ ਲਗਾਉਂਗੀ। ਪਹਿਲਾਂ ਮੈਂ ਤੁਹਾਨੂੰ ਸਾਰਾ ਪੂਰਾ ਕਲੀਅਰ ਦੱਸੂੰਗੀ ਜੀ, ਫਿਰ ਇੱਕ ਵਾਰੀ ਸੁਣ ਲਓ। ਤੁਹਾਡਾ ਕਿੰਨਾ ਵੀ ਹੈ ਤੁਹਾਡਾ ਮੇਜ਼ਰਮੈਂਟ ਬੈਲਟ ਦਾ, ਸੇਮ ਤਰੀਕੇ ਨਾਲ ਤੁਸੀਂ ਲਗਾਉਣਾ, ਠੀਕ ਹੈ। ਸੇਮ ਜਿਵੇਂ ਮੈਂ ਉਹਦੇ ਵਿੱਚ ਤੁਹਾਨੂੰ ਵਲ ਦੱਸਿਆ ਉਵੇਂ ਹੀ ਪਾਉਣੇ ਆ, ਬਿਲਕੁਲ ਸਹੀ ਆਉਂਦੇ ਨੇ ਜੀ, ਠੀਕ ਹੈ, ਜੇ ਤੁਸੀਂ ਸਹੀ ਤਰੀਕੇ ਨਾਲ ਬਣਾਓਗੇ ਤਾਂ। ਅਗਰ ਤੁਸੀਂ ਕੋਈ ਗੜਬੜ ਕਰ ਲਈ ਉਹਦੇ 'ਚ ਨਹੀਂ ਮੈਂ ਕੁਛ ਕਰ ਸਕਦੀ। ਦੇਖੋ ਜੀ, ਬਣਾਉਣਾ ਦੇਖੋ ਸਹੀ ਤਰੀਕੇ ਨਾਲ ਤੁਹਾਡੇ 'ਤੇ ਡਿਪੈਂਡ ਹੈ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ, ਠੀਕ ਹੈ। ਇਹ ਹੁਣ 5 ਇੱਕ ਉੱਧਰ ਲਾ ਲਿਆ ਨਿਸ਼ਾਨ, ਦੇਖੋ ਇਹ 5 ਦਾ ਲੱਗੂਗਾ ਕਿਉਂਕਿ ਇੱਥੇ ਆਪਾਂ ਨੇਫਾ ਵੀ ਬਣਾਉਣਾ, ਉਹ ਪੂਰਾ ਲੱਗੂਗਾ, ਠੀਕ ਹੈ, ਸਾਰਾ ਇਹ ਸਾਰੀ ਸੀਨ ਲੱਗੂਗੀ ਇੱਥੇ ਦੇਖੋ ਇੱਧਰ, ਠੀਕ ਹੈ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ, ਤੁਹਾਨੂੰ ਦੇਖ ਕੇ ਜ਼ਿਆਦਾ ਸਮਝ ਆਊਗੀ, ਠੀਕ ਹੈ ਜੀ। ਆ ਜਾਓ ਜੀ, ਫਿਰ ਸਿਉਣ ਲਾਈਏ ਇਹਦੇ 'ਤੇ। ਇਹਨੂੰ ਪੂਰੇ ਨੂੰ ਸਟਿਚ ਕਰਨਾ ਆਪਾਂ ਨੇ, ਡਬਲ ਸੀਨ ਲਾ ਦਾਂਗੇ ਇਸ ਤਰੀਕੇ ਨਾਲ। ਇੱਥੇ ਆਪਾਂ 5 ਇੰਚ 'ਤੇ ਮਤਲਬ ਕਿ ਇਹ ਲਾਇਆ ਨਿਸ਼ਾਨ, ਕੁਛ ਆਪਾਂ ਨੇਫੇ ਦਾ, ਠੀਕ ਹੈ, ਛੱਡਿਆ ਹੋਇਆ। ਡਬਲ ਸੀਨ ਇਹਦੇ ਵੀ ਲਾਵਾਂਗੇ ਆਪਾਂ, ਕੱਟ ਕਰ ਦਾਂਗੇ ਇਸ ਤਰੀਕੇ ਨਾਲ।
ਫਿਰ ਡਬਲ ਕਰ ਦਾਂਗੇ, ਕੱਢ ਦਾਂਗੇ ਬਾਹਰ, ਠੀਕ ਹੈ। ਧਾਗੇ ਨੂੰ ਕੱਟ ਕਰ ਲਾਂਗੇ। ਐਕਸਟਰਾ ਕੱਪੜਾ ਜ਼ਿਆਦਾ ਹੀ ਹੋਇਆ ਤਾਂ ਫਿਰ ਵੀ ਕਟਿੰਗ ਕਰ ਸਕਦੇ ਹਾਂ ਆਪਾਂ। ਮੈਂ ਥੋੜ੍ਹਾ ਹੋਰ ਕਟਿੰਗ ਕਰ ਦੇਣੀ ਆ ਕਿਉਂਕਿ ਜ਼ਿਆਦਾ ਹੀ ਸੀਗਾ ਥੋੜ੍ਹਾ। ਇੱਦਾਂ। ਹੁਣ ਦੇਖੀ ਚੱਲਿਓ ਜੀ, ਜਿਵੇਂ ਮੈਂ ਇਹਦੇ ਵਿੱਚ ਕਰਦੀ ਹਾਂ ਤੁਸੀਂ ਉੱਦਾਂ ਹੀ, ਠੀਕ ਹੈ, ਬਣਾਉਣਾ ਇਹਨੂੰ। ਇਹ ਉੱਪਰ ਜਿਹੜੀ ਚਿੜੀ ਜਿਹੀ ਬਣਦੀ ਹੁੰਦੀ ਹੈ ਨਾ, ਜਿੱਥੋਂ ਦੀ ਆਪਾਂ ਨਾਲਾ ਇਨਸਰਟ ਕਰਦੇ ਹਾਂ ਜਾਂ ਇਲਾਸਟਿਕ ਪਾਉਂਦੇ ਹਾਂ ਕੁਛ ਵੀ, ਠੀਕ ਹੈ, ਇਹਨੂੰ ਇੱਦਾਂ ਸਟਿਚ ਕਰ ਲੈਣਾ ਤੁਸੀਂ। ਸਿਉਣ ਨੂੰ ਮਤਲਬ ਕਿ ਵਿਚਕਾਰੋਂ ਚੀਰ ਦੇਣਾ ਇਸ ਤਰੀਕੇ ਨਾਲ। ਇੱਦਾਂ ਸੀਨ ਲਾਉਣੀ ਹੈ ਇੱਥੇ। ਇਹ ਵੀ ਸਿੱਖ ਲਓ ਜੀ, ਤੁਹਾਡੇ ਕੰਮ ਦੀ ਚੀਜ਼ ਹੈ। ਲੇਡੀਜ਼ ਜ਼ਿਆਦਾਤਰ ਇਹ ਚੀਜ਼ ਬਹੁਤ ਦੇਖਦੀਆਂ ਨੇ ਜੀ। ਉਹਨਾਂ ਦੇ, ਠੀਕ ਹੈ, ਫਿਟਿੰਗ ਹੋਵੇ ਨਾ ਹੋਵੇ, ਲੂਜ਼ ਹੋਵੇ, ਕੋਈ ਮਤਲਬ ਨਹੀਂ, ਸਿਉਣ ਸਾਡੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ ਜੀ। ਅਗਰ ਉਹ ਇੱਧਰ ਉੱਧਰ ਹੈ ਤਾਂ ਫਿਰ ਸਾਨੂੰ ਪ੍ਰੋਬਲਮ ਹੈ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਜ਼ਿਆਦਾ ਫੋਕਸ ਕਰਦੇ ਨੇ ਜੀ ਸਾਰੇ, ਫਿਰ ਤੁਹਾਨੂੰ ਟੇਲਰ ਨਹੀਂ ਮੰਨਿਆ ਜਾਂਦਾ ਵਧੀਆ। ਅਗਰ ਤੁਸੀਂ ਸਿਉਣ ਸਹੀ ਲਾਉਂਦੇ ਹੋ ਤਾਂ ਤੁਹਾਨੂੰ ਵਧੀਆ ਟੇਲਰ ਹੀ ਮੰਨਿਆ ਜਾਂਦਾ, ਠੀਕ ਹੈ ਜੀ। ਹੁਣ ਇੱਥੇ ਆਪਾਂ ਇਹ ਚਿੜੀ ਜਿਹੀ ਬਣਾਵਾਂਗੇ, ਆਜੋ ਬਣਾਈਏ। ਇਸ ਤਰੀਕੇ ਨਾਲ। ਪਲੀਜ਼ ਭੈਣ ਬਣ ਕੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਮਿਹਨਤ ਬਹੁਤ ਲੱਗਦੀ ਹੈ ਬਣਾਉਣ 'ਤੇ, ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਜੀ। ਨਾਲੇ ਮੈਂ ਕੋਈ ਚੀਜ਼ ਮਨ 'ਚ ਨਹੀਂ ਰੱਖਦੀ ਜੀ, ਮੈਂ ਸਾਰਾ ਤੁਹਾਨੂੰ ਦੱਸਦੀ ਹਾਂ ਵੀ ਇੱਦਾਂ ਸਟਿਚ ਕੀਤਾ ਜਾਂਦਾ। ਮੇਰੇ ਇੱਕ ਵਾਰ ਦੱਸਣ 'ਤੇ ਜੋ ਕੁੜੀਆਂ ਮੈਨੂੰ ਮਤਲਬ ਕਿ ਘਰੇ ਆ ਕੇ ਵੀ ਮੇਰੇ ਕੋਲ ਜਿੰਨੀਆਂ ਕੁ ਸਿੱਖ ਕੇ ਗਈਆਂ ਨੇ, ਉਹਨਾਂ ਨੂੰ ਮੈਂ ਮਤਲਬ ਕਿ ਜੇ ਮੈਂ 15 ਦਿਨ ਤਾਂ ਬਾਹਲੇ ਨੇ ਜੀ, ਮੈਂ 2 ਦਿਨ ਵੀ ਦੱਸਦਾ ਤਾਂ 2 ਦਿਨਾਂ 'ਚ ਉਹ ਕੰਪਲੀਟ ਵਧੀਆ ਸੂਟ ਸਟਿਚ ਕਰ ਲੈਂਦੀਆਂ, ਪੂਰਾ ਸਿੱਖ ਜਾਂਦੀਆਂ। ਮੈਂ ਇੰਨੀ ਬਰੀਕੀ ਨਾਲ ਮਤਲਬ ਕਿ ਸਾਰਾ ਕੁਛ ਹੀ ਦੱਸ ਦਿੰਦੀ ਹਾਂ, ਜ਼ਿਆਦਾਤਰ ਲੋਕ ਨਹੀਂ ਦੱਸਦੇ ਜੀ। ਸੋ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਮੈਨੂੰ ਇਹੀ ਹੁੰਦਾ ਵੀ ਹੈ ਨਾ ਤੁਸੀਂ ਤੁਹਾਡੇ ਪੱਲੇ ਪਵੇ ਕੁਛ। ਵੀਡੀਓ ਬਣਾ ਕੇ ਸਿੱਟਣ ਦਾ ਮਤਲਬ ਇਹ ਨਹੀਂ ਵੀ ਮੈਂ ਵੀਡੀਓ ਪਾ ਦਾਂ ਤੁਹਾਡੇ ਪੱਲੇ ਨਾ ਕੁਛ ਪਵੇ। ਮੈਂ ਪੂਰਾ ਅੰਦਰੋਂ ਦਿਲੋਂ ਸੱਚਾਈ ਨਾਲ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ ਵੀ ਇੱਦਾਂ ਬਣਾਇਆ ਜਾਂਦਾ, ਕਿਉਂਕਿ ਮੈਨੂੰ ਪਤਾ ਹੈ ਜਦੋਂ ਮੈਂ ਸਿੱਖਿਆ ਮੈਨੂੰ ਵੀ ਇਹੀ ਪ੍ਰੋਬਲਮ ਠੀਕ ਆਉਂਦੀਆਂ ਰਹੀਆਂ ਸੀ ਵੀ ਜਿਹੜੀ ਚੀਜ਼ ਦਾ ਮੈਨੂੰ ਨਹੀਂ ਪਤਾ ਹੁੰਦਾ ਸੀ, ਮੇਬੀ ਉਹ ਸਾਰਿਆਂ ਨੂੰ ਹੁੰਦੀ ਹੈ ਨਾ ਉਹ ਪ੍ਰੋਬਲਮ। ਸੋ ਪਲੀਜ਼ ਦੇਖ ਕੇ ਲਾਈਕ ਮੈਨੂੰ ਜ਼ਰੂਰ ਕਰਿਆ ਕਰੋ ਜੀ, ਇਹ ਸਾਰੀਆਂ ਵੀਡੀਓ 'ਤੇ ਆਉਣੇ ਚਾਹੀਦੇ ਆ ਲਾਈਕ।
ਚਲੋ ਜੀ, ਇਹ 'ਤੇ ਹੁਣ ਆਪਾਂ ਮੈਂ ਪ੍ਰੈਸ ਕਰ ਲੂੰਗੀ ਇਹਨੂੰ। ਪ੍ਰੈਸ ਤੁਸੀਂ ਇੱਕ ਜ਼ਰੂਰ ਕਰਿਆ ਕਰੋ। ਆ ਦੇਖੋ ਨਾ, ਮੈਂ ਪ੍ਰੈਸ ਕਰੀ ਆ, ਉਹਦੇ ਨਾਲ ਕਰੀਜ਼ ਬਣ ਜਾਂਦੀ ਹੈ। ਅਤੇ ਇੱਕ ਜਦੋਂ ਆਪਾਂ ਬੈਲਟ ਦਾ ਦੇਖੋ ਨੀਫਾ ਬਣਾਉਂਦੇ ਹਾਂ, ਜ਼ਿਆਦਾਤਰ ਇਹ ਪ੍ਰੋਬਲਮ ਆਉਂਦੀ ਹੈ, ਮੈਨੂੰ ਬਲ ਪੈਂਦਾ ਹੁੰਦਾ, ਉਹ ਫਿਰ ਕੁਛ ਪ੍ਰੋਬਲਮ ਨਹੀਂ ਆਉਂਦੀ। ਨਿਸ਼ਾਨ ਲਗਾ ਕੇ, ਠੀਕ ਹੈ, 5-5 ਇੰਚ 'ਤੇ, ਅਤੇ ਬਸ ਉੱਥੋਂ ਇੱਦਾਂ ਦੇਖੋ ਫੋਲਡ ਕਰ ਲਿਆ ਮੈਂ। 2 ਇੰਚ ਦਾ ਮਤਲਬ ਆਪਣਾ ਉੱਪਰੋਂ ਨੀਫਾ ਫੋਲਡ ਹੋ ਗਿਆ ਜੀ, 5 ਇੰਚ ਸਾਰਾ ਹੋ ਗਿਆ। ਅੱਧਾ ਅੱਧਾ ਇੰਚ ਜਦੋਂ ਆਪਾਂ ਬੈਲਟ ਅਟੈਚ ਕਰਾਂਗੇ ਉਦੋਂ ਵਿੱਚ ਕੱਪੜਾ ਆ ਜਾਊਗਾ। 4.5 ਦੀ, ਠੀਕ ਹੈ, ਰਹਿ ਜਾਂਦੀ ਹੁੰਦੀ ਹੈ ਬੈਲਟ, ਜੋ ਕਿ ਇਨਫ ਹੁੰਦੀ ਹੈ, ਠੀਕ ਹੈ। ਅਗਰ ਤੁਸੀਂ ਜ਼ਿਆਦਾ ਇਹਦੀ ਮਤਲਬ ਕਿ ਛੋਟੀ ਪਾਉਂਦੇ ਹੋ ਤਾਂ 6 ਇੰਚ ਵੀ ਰੱਖ ਸਕਦੇ ਹੋ, ਵੈਸੇ 7 ਇੰਚ ਰੱਖਣੀ ਹੀ ਚਾਹੀਦੀ ਹੈ ਕਿ ਤੁਸੀਂ ਕਿਸੇ ਦਾ ਵੀ ਸਟਿਚ ਕਰ ਰਹੇ ਹੋ ਨਾ ਸਲਵਾਰ। ਇਹਦੇ ਵਿੱਚ ਦੇਖੋ ਕੋਈ ਬਲ ਨਹੀਂ ਪਊਗਾ ਕਿਉਂਕਿ ਇਹਨੂੰ ਮੈਂ ਪ੍ਰੈਸ ਕਰ ਲਿਆ। ਪ੍ਰੈਸ ਕਰਨ ਨਾਲ ਵੈਸੇ ਵੀ ਸੂਟ 'ਤੇ ਕੱਪੜੇ 'ਤੇ ਬਹੁਤ, ਠੀਕ ਹੈ, ਇੱਦਾਂ। ਹੁਣ ਇਹ ਆਪਣੀ ਬੈਲਟ ਹੈ ਜਿਹੜੀ ਬਣ ਗਈ ਹੈ ਜੀ। ਹੁਣ ਇਹਨੂੰ ਆਪਾਂ ਸਲਵਾਰ ਨਾਲ ਅਟੈਚ ਕਰਾਂਗੇ। ਇਹ ਤੁਸੀਂ ਬਿਲਕੁਲ ਧਿਆਨ ਨਾਲ ਦੇਖ ਲਿਓ ਜੀ ਮੈਂ ਕਿੱਦਾਂ ਅਟੈਚ ਕਰਦੀ ਹਾਂ। ਜਿਹੜੀਆਂ ਦੋਨੇ ਸਿਉਣਾ ਨੇ ਜਿੱਥੇ ਆਪਾਂ, ਠੀਕ ਹੈ, ਜੋੜ ਲਾਏ ਹੈ, ਇਹਨਾਂ ਦਾ ਇੱਕ ਹੈਗਾ ਜੀ ਇਹਦੇ 'ਚ ਮੈਥਡ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਵੀ ਸਭ ਤੋਂ ਵੱਧ ਨੋਟ ਕੀਤਾ ਜਾਂਦਾ। ਇਹ ਚੀਜ਼ ਫਰੋਲ ਫਰੋਲ ਕੇ ਦੇਖੀ ਜਾਂਦੀ ਹੈ, ਭੈਣੇ ਸਾਡੀ ਸਿਉਣ ਇੱਥੇ ਮਿਲਦੀ ਨਹੀਂ, ਇਹ ਵੱਧ ਘੱਟ ਰਹਿ ਗਈ। ਹੋਰ ਕੋਈ ਮੈਟਰ ਨਹੀਂ ਕਰਦਾ, ਸਲਵਾਰ ਨੀਵੀਂ ਹੈ, ਉੱਚੀ ਹੈ ਨਾ, ਸਿਉਣ ਸਾਡੀ ਸਹੀ ਹੋਣੀ ਚਾਹੀਦੀ ਹੈ। ਸੋ ਚਲੋ ਜੀ ਦੱਸਦੇ ਹਾਂ ਵੀ ਇਹ ਹੁਣ ਜਿਹੜੀ ਦੇਖੋ ਸਿਉਣ ਹੈ ਅਤੇ ਇੱਧਰੋਂ ਜਿਹੜਾ ਕਰੋਚ ਏਰੀਆ ਅੱਗੇ ਵਾਲਾ ਬਲਾਂ ਵਾਲਾ, ਇਹਨਾਂ ਨੂੰ ਮਿਲਾ ਕੇ ਇੱਕ ਸਿਉਣ ਲਾ ਲੈਣੀ ਹੈ। ਸਭ ਤੋਂ ਪਹਿਲਾਂ ਇਹ ਕਰਨਾ ਤੁਸੀਂ, ਕਿਉਂਕਿ ਇਹ ਵੱਧ ਦੇਖਿਆ ਜਾਂਦਾ, ਲੇਡੀਜ਼ ਇਹੀ ਦੇਖਦੀਆਂ ਨੇ। ਟੇਲਰ ਫਰਕ ਰੱਖ ਦਿੰਦੇ ਨੇ, ਜਿਨ੍ਹਾਂ ਨੂੰ ਜ਼ਿਆਦਾ ਆਪਾਂ ਮੰਨਦੇ ਹਾਂ ਕੋਈ ਚੱਕਰ ਨਹੀਂ, ਪਰ ਜੇ ਅਸੀਂ ਫਰਕ ਰੱਖਤਾ ਤਾਂ ਫਿਰ ਪ੍ਰੋਬਲਮ ਆਊਗੀ। ਇੱਥੇ ਪਹਿਲਾਂ ਇਹਨੂੰ ਸਮਝ ਗਏ ਹੋਵੋਗੇ ਤੁਸੀਂ, I hope. ਹੁਣ ਇੱਥੇ ਬਲ ਪੈਂਦਾ ਹੁੰਦਾ ਜੀ, ਇੱਥੇ ਧਿਆਨ ਦੇਣਾ ਤੁਸੀਂ। ਪਿਛਲੇ ਵਾਲੀ ਜਿਹੜਾ ਹੁਣ ਕਰੋਚ ਏਰੀਆ ਉੱਥੇ ਹੋਣਾ, ਪਿਛਲੇ ਵਾਲੇ ਜੋੜ ਨੂੰ ਸਿਉਣ ਨੂੰ, ਠੀਕ ਹੈ, ਤੁਸੀਂ ਮਿਲਾਉਣਾ, ਠੀਕ ਹੈ। ਅਤੇ ਇੱਦਾਂ ਬਲ ਕੱਢ ਲੈਣਾ ਸਾਰਾ ਇਹ, ਮਤਲਬ ਕਿ ਸਿੱਧੇ ਸਾਈਡ ਜਿਹੜੀ ਉਹਦੇ ਨਾਲ ਦੋਨਾਂ ਦੀਆਂ ਸਾਈਡਾਂ ਸਿੱਧੀਆਂ ਹੋਣੀਆਂ ਚਾਹੀਦੀਆਂ। ਤੁਸੀਂ ਦੇਖ ਕੇ ਸਮਝ ਗਏ ਹੋਵੋਗੇ ਮੈਂ ਬਲ ਕੱਢਿਆ ਪਹਿਲਾਂ, ਕਿਤੇ ਬਲ ਨਾ ਪਾ ਲਿਓ, ਠੀਕ ਹੈ। ਜਦੋਂ ਤੁਸੀਂ ਇੱਦਾਂ ਇਹਨਾਂ ਨੂੰ ਮਿਲਾਓਗੇ ਬਲ ਪੈ ਜਾਂਦਾ ਹੁੰਦਾ ਕਈ ਵਾਰ, ਸੋ ਦੇਖ ਕੇ ਧਿਆਨ ਨਾਲ ਇਹਨੂੰ ਅਟੈਚ ਕਰਨਾ, ਠੀਕ ਹੈ ਜੀ। ਇਹ ਮੈਂ ਅੱਜ ਇੰਨੀ ਦੱਸੂਗੀ ਜੀ। ਵੀਡੀਓ ਅਗਰ 15-20 ਮਿੰਟ ਦੀ ਹੋਏ ਤਾਂ ਅਪਲੋਡ ਹੋਣ 'ਚ ਬਹੁਤ ਟਾਈਮ ਲੈਂਦੀ ਹੈ ਅਤੇ ਫਿਰ ਤੁਸੀਂ ਕਹਿੰਦੇ ਹੋ ਵੀ ਥੋੜ੍ਹਾ ਜਲਦੀ ਅਪਲੋਡ ਕਰਿਆ ਕਰੋ। ਸੋ ਮੈਂ ਹੁਣ ਮਤਲਬ ਕਿ ਇੰਨੀ ਬੈਲਟ ਸਾਰਾ ਕੁਛ ਤੁਹਾਨੂੰ ਦੱਸਿਆ, ਜਿਹੜੀ ਹੁਣ ਮੂਹਰੇ ਅੱਗੇ ਪੌਂਚਿਆਂ ਦੀ ਵੀਡੀਓ ਵੀ ਕਿੱਦਾਂ ਅਟੈਚ ਕੀਤੀ, ਉਹ ਮੈਂ ਨੈਕਸਟ ਪਾਰਟ 'ਚ ਪਾਉਂਗੀ ਜੀ, ਉਹਨੇ ਤੁਸੀਂ ਇਹ ਦੇਖਿਓ, ਠੀਕ ਹੈ। ਇੱਦਾਂ ਆਪਾਂ ਹੁਣ ਸਾਰੇ ਸੀਨ ਲਾਵਾਂਗੇ, ਕੱਪੜਾ ਬਿਲਕੁਲ ਵਧੂ ਘਟੂਗਾ ਨਹੀਂ ਜੀ, don't worry, ਕੋਈ ਪ੍ਰੋਬਲਮ ਨਹੀਂ ਆਊਗੀ।
ਤੁਸੀਂ ਮਤਲਬ ਕਿ ਬੇਫਿਕਰ ਹੋ ਕੇ ਉਹ ਕਰ ਲਿਓ, ਬਸ ਤੁਹਾਡਾ ਜਿਹੜੀ ਮੇਜ਼ਰਮੈਂਟ ਆ ਉਹ ਸਹੀ ਹੋਣੀ ਚਾਹੀਦੀ ਹੈ, ਠੀਕ ਹੈ। ਹਾਂ, ਕਈ ਕੱਪੜੇ ਇਹ ਹੁੰਦੇ ਆ ਜੀ ਥੋੜ੍ਹੇ ਲਫਦੇ ਹੁੰਦੇ ਆ, ਸਟਿਚੇਬਲ ਹੁੰਦੇ ਨੇ, ਉਹਨਾਂ ਦੇ ਵਿੱਚ ਜੇ 19 21 ਦਾ ਫਰਕ ਹੁੰਦਾ ਤਾਂ ਥੋੜ੍ਹਾ ਖਿੱਚ ਕੇ ਆਪਾਂ ਸੈੱਟ ਕਰ ਲੈਂਦੇ ਹੁੰਦੇ ਹਾਂ ਕੱਪੜੇ ਨੂੰ, ਬਰਾਬਰ ਆ ਜਾਂਦਾ ਹੁੰਦਾ। ਅਦਰਵਾਈਜ਼ ਇੱਦਾਂ ਪ੍ਰੋਬਲਮ ਆਉਂਦੀ ਨਹੀਂ ਕੋਈ ਵੀ ਬਲ ਵਗੈਰਾ ਪੈਣ ਦੀ। ਜੇ ਆਪਾਂ ਸਹੀ ਕਟਿੰਗ ਕੀਤੀ ਹੋਵੇ ਤਾਂ ਸਟਿਚਿੰਗ ਆਪਣੇ ਆਪ ਹੀ ਸੌਖੀ ਈਜ਼ੀਲੀ ਹੋ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਬਸ ਸਿਉਣ ਲਾ ਲੈਣੀ ਹੈ ਸਾਰੇ ਫਟਾਫਟ ਇਸ ਤਰੀਕੇ ਨਾਲ, ਇੱਦਾਂ ਜੀ, ਇਸ ਤਰੀਕੇ ਨਾਲ। ਬਸ ਇਹ ਤਾਂ ਸਿਉਣ ਹੀ ਲਾਉਣੀ ਹੈ ਜੀ, ਇਹ 'ਚ ਤਾਂ ਤੁਸੀਂ ਦੇਖ ਹੀ ਰਹੇ ਹੋ, ਕੋਈ ਐਡੀ ਦੱਸਣ ਵਾਲੀ ਗੱਲ ਹੈ ਨਹੀਂ। ਇਹ ਸੀਨ ਲੱਗਣ ਤੋਂ ਬਾਅਦ ਆਪਾਂ ਟੌਪ ਸਟਿਚ ਇੱਕ ਲਗਾਉਣੇ ਹੁੰਦੇ ਆ, ਮੇਬੀ ਇਹ ਸਾਰਿਆਂ ਨੂੰ ਪਤਾ ਹੀ ਹੋਊਗਾ। ਇਸ ਤਰ੍ਹਾਂ ਦੇਖੋ ਜੀ, ਟੌਪ ਸਟਿਚ ਲੱਗ ਜੂਗੀ। ਬੈਲਟ ਆਪਣੀ ਹੋ ਗਈ ਅਟੈਚ, ਕੋਈ ਮਾਥਾ ਪਿੱਟੀ ਨਹੀਂ ਹੋਈ ਜੀ, ਕੋਈ ਮੈਨੂੰ ਦੇੜ ਪੱਟ ਨਹੀਂ ਕਰਨੀ ਪਈ, ਸਹੀ ਮੇਜਰਮੈਂਟ ਨਾਲ ਸਹੀ ਕਟਿੰਗ ਹੋਈ ਸੀ, ਬਿਲਕੁਲ ਕੋਈ ਬਲ ਨਹੀਂ ਪਿਆ, ਸਹੀ ਸਿਉਣਾ ਆ ਗਈਆਂ ਮੇਰੀਆਂ ਸਾਰੀਆਂ। ਇਸ ਤਰੀਕੇ ਨਾਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਜਿਹੜੀ ਵੀਡੀਓ ਪਾਈ ਹੈ part.1 ਉਹਦੇ 'ਚ ਦੱਸਿਆ, ਅਤੇ ਇਸ ਤਰੀਕੇ ਨਾਲ ਸਟਿਚਿੰਗ 'ਤੇ ਮਤਲਬ ਕਿ ਉੱਦਾਂ ਜਿਵੇਂ ਬਲ ਪਾਉਣੇ ਵਗੈਰਾ ਦੱਸੇ ਨੇ, ਮੇਜ਼ਰਮੈਂਟ ਦੱਸੀ ਹੈ, ਉੱਦਾਂ ਕਰੋਗੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ, ਠੀਕ ਹੈ ਜੀ। ਇਹ ਦੇਖੋ, ਇਹ ਸਾਡੀ ਬੈਲਟ ਹੋ ਗਈ ਹੈ ਅਟੈਚ ਜੀ, ਬਹੁਤ ਸੋਹਣੇ ਤਰੀਕੇ ਨਾਲ, ਬਹੁਤ ਸਫਾਈ ਨਾਲ, ਕੋਈ ਬਲ ਨਹੀਂ ਪਿਆ। ਸੋ ਲਾਸਟ ਤੱਕ ਵੀਡੀਓ ਦੇਖਣ ਲਈ thank you so much ਜੀ। ਨੈਕਸਟ ਪਾਰਟ ਜਲਦੀ, ਲਾਈਕ ਕਰ ਦਿਓ ਜੀ।